3 ਦਿਨਾਂ ਤੋਂ ਜਿਸ ਤਰੀਕੇ ਦੇ ਨਾਲ ਸਰਦਾਰ ਪਰਮਜੀਤ ਸਿੰਘ ਸਰਨਾ, ਸਰਦਾਰ ਮਨਜੀਤ ਸਿੰਘ ਜੀਕੇ ਨੇ ਦਿੱਲੀ ਦੀ ਸੰਗਤ ਨੂੰ ਗੁੰਮਰਾਹ ਕਰਨ ਦੇ ਨਾਲ ਨਾਲ ਅੱਜ ਮੀਡੀਆ ਨੂੰ ਗੁੰਮਰਾਹ ਕਰਨਾ ਸ਼ੁਰੂ ਕੀਤਾ। ਹਰ ਉਹ ਗੱਲ ਜਿਹੜੀ ਝੂਠ ਤੋਂ ਵੀ ਅੱਗੇ ਵੱਧ ਸਕਦੀ ਹੈ, ਉਹ ਉਹਨਾਂ ਨੇ ਕੰਮ ਕੀਤਾ। ਔਰ ਲਗਾਤਾਰ ਇਹ ਪਿਛਲੇ 3 ਦਿਨਾਂ ਦੇ ਵਿੱਚ ਜਿਹੜੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੰਡਣ ਦਾ ਕੰਮ ਕੀਤਾ, ਮੈਂ ਉਹਦੇ ਬਾਰੇ ਅੱਜ ਤੁਹਾਡੇ ਨਾਲ ਗੱਲ ਕਰਨੀ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਬੇਸ਼ਰਮੀ, ਬੇਹਯਾਈ ਦੀ ਮਿਆਰ ਤੋਂ ਵੀ ਉੱਤੇ ਜਿਹੜਾ ਥੱਲੇ ਗੇਰਣ ਵਾਲਾ ਕੰਮ ਕੱਲ੍ਹ ਸਰਦਾਰ ਪਰਮਜੀਤ ਸਿੰਘ ਸਰਨੇ ਨੇ ਕੀਤਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਉਹਦੇ ਅਕਸ ਨੂੰ ਡੈਮੇਜ ਕਰਨ ਵਾਸਤੇ ਜਿੱਥੇ ਤੱਕ ਜਾ ਸਕਦੇ ਸੀ, ਉਸ ਤੋਂ ਵੀ ਥੱਲੇ ਦੀ ਗਿਰਾਵਟ ਉਹਨਾਂ ਨੇ ਕਰ ਕਰਕੇ ਦਿਖਾਈ ਹੈ, ਕਿਉਂਕਿ ਲਗਾਤਾਰ ਇਹਨਾਂ ਦਾ ਕੋਸ਼ਿਸ਼ ਰਹੀ ਹੈ ਪਿਛਲੇ 3 ਸਾਲਾਂ ਤੋਂ ਕਿ ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕਾਂ ਨੂੰ ਭੰਡੀਏ, ਇਹਨਾਂ ਦੇ ਜਿਹੜਾ ਚੱਲਦੇ ਅਧੀਨ ਕੰਮ ਚੱਲ ਰਹੇ ਨੇ ਉਹਨਾਂ ਨੂੰ ਗਲਤ ਬੋਲੀਏ। ਮਗਰ ਇਹ ਅੱਜ ਜਿਹੜਾ ਸਟਾਫ ਦੇ ਮਗਰ ਆਉਣਾ ਸ਼ੁਰੂ ਹੋ ਗਏ। ਜਿੰਨੀ ਕੁ ਇਹ ਸਟਾਫ ਦੀ ਬਦਖੋਈ ਕਰ ਸਕਦੇ ਸੀ, ਕੱਲ੍ਹ ਉਹਨਾਂ ਨੇ ਕੀਤੀ ਆ। ਨਾਲ ਜਿਹੜੇ ਇਹ ਅਦਾਰੇ ਨੇ, ਇਹਨਾਂ ਨੂੰ ਡੈਮੇਜ ਕਰਨ ਵਾਸਤੇ ਜਿਸ ਤਰੀਕੇ ਦੇ ਨਾਲ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਲੋਕਾਂ ਨੂੰ ਆਪਣੇ ਨਾਲ ਬਿਠਾਇਆ ਜਿਨ੍ਹਾਂ ਨੂੰ ਇੱਥੇ ਉਹਨਾਂ ਨੇ ਆਪ ਘੱਲਿਆ ਸੀ। ਆਪ ਜਿਨ੍ਹਾਂ ਲੋਕਾਂ ਨੂੰ ਇੱਥੇ ਭੇਜ ਕੇ ਹੁੱਲੜਬਾਜ਼ੀ, ਡਰਾਮੇਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਕੱਲ੍ਹ ਉਹਨਾਂ ਨੂੰ ਨਾਲ ਬਿਠਾ ਕੇ ਪ੍ਰੈਸ ਕਾਨਫਰੰਸ ਕੀਤੀ ਹੈ। ਇੱਥੋਂ ਸਾਫ਼ ਜ਼ਾਹਿਰ ਹੋ ਜਾਂਦਾ ਹੈ ਕਿ ਕਿੰਨੀ ਕੁ ਗੰਦੀ ਰਾਜਨੀਤੀ ਸਰਦਾਰ ਪਰਮਜੀਤ ਸਿੰਘ ਸਰਨੇ ਨੇ ਸ਼ੁਰੂਆਤ ਕਰਤੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਕੇਸ ਜਿਹੜਾ ਸਾਡਾ EMPLOYEE ਸੀ ਸਰਦਾਰ ਬਲਬੀਰ ਸਿੰਘ, ਤਕਰੀਬਨ ਪਿਛਲੇ 1991-92 ਚ ਉਹਦੀ ਅਪਾਇੰਟਮੈਂਟ ਹੋਈ ਔਰ ਅਗਲੇ ਸਾਲ ਉਹਦੀ ਰਿਟਾਇਰਮੈਂਟ ਵੀ ਸੀ। ਉਸ ਬੰਦੇ ਨੇ ਜੋ ਕੁਕਰਮ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਰੈਜ਼ੀਡੈਂਸ਼ੀਅਲ ਫਲੈਟ ਨੇ, ਜਿੱਥੇ ਉਹਨੂੰ ਬੈਰਕ ਅਲਾਟ ਕੀਤਾ ਹੋਇਆ ਸੀ ਪੁਰਾਣੇ ਸਮੇਂ ਤੋਂ, ਉੱਥੇ ਉਹਨੇ ਗੁਰਦੁਆਰਾ ਸਾਹਿਬ ਦੀ ਇੱਕ ਲੇਡੀ ਦੇ ਨਾਲ, ਸੇਵਾਦਾਰਨੀ ਦੇ ਨਾਲ ਜੋ ਕੁਕਰਮ ਕੀਤਾ, ਇਮੀਡੀਏਟ ਜਿਸ ਵਕਤ ਸਾਡੇ ਨੌਲੇਜ ਵਿੱਚ ਆਇਆ, ਇਮੀਡੀਏਟ, ਇਹ ਗੱਲ 4 ਤਰੀਕ ਦੀ ਹੈ, ਸੰਡੇ ਦਾ ਦਿਨ ਸੀ, ਇਮੀਡੀਏਟ ਉਹਨੂੰ ਉਸੇ ਵਕਤ ਸਸਪੈਂਡ ਕਰਤਾ ਗਿਆ ਨੌਕਰੀ ਤੋਂ ਔਰ ਅਗਲੇ ਦਿਨ ਉਹਦਾ ਕੁਆਟਰ ਖਾਲੀ ਕਰਾਤਾ ਗਿਆ ਔਰ ਉਸੇ ਦਿਨ ਸ਼ਾਮੀ 5 ਤਰੀਕ ਨੂੰ ਸ਼ਾਮੀ ਉਹਦੀ ਜਿਹੜੀ ਹੈ ਡਿਸਪਲਿਨਰੀ ਐਕਸ਼ਨ ਸ਼ੁਰੂ ਕਰਤਾ ਗਿਆ, ਤਾਂ ਕਿ ਅਸੀਂ ਲੋਕਾਂ ਦੇ ਵਿੱਚ ਇੱਕ ਮੈਸੇਜ ਦੇ ਸਕੀਏ ਕਿ ਇਹੋ ਜਿਹੇ ਕੁਕਰਮ ਕਰਨ ਵਾਲੇ, ਇਹੋ ਜਿਹੇ ਬੰਦਿਆਂ ਦੇ ਨਾਲ ਕਿਸੇ ਕਿਸਮ ਦਾ ਲਿਹਾਜ਼ਦਾਰੀ ਨਹੀਂ ਵਰਤੀ ਜਾਏਗੀ। ਨਾ ਅਸੀਂ ਉਹਦਾ ਕੋਈ ਅਸਤੀਫਾ ਐਕਸੈਪਟ ਕਰਾਂਗੇ, ਨਾ ਕੋਈ ਉਹਨੂੰ ਇਸ ਤਰ੍ਹਾਂ ਮੁਅੱਤਲ ਕਰਾਂਗੇ ਤਾਂ ਕਿ ਉਹਨੂੰ ਜਿਹੜਾ ਇੱਕ ਰਸਤਾ ਮਿਲ ਜਾਏ ਕਿਧਰੇ ਕੋਰਟ ਕਚਹਿਰੀ ਜਾਣ ਦਾ। ਇਸ ਕਰਕੇ ਪ੍ਰੋਪਰ ਤਰੀਕੇ ਦੇ ਨਾਲ ਉਹਦੀ ਇਨਕੁਆਇਰੀ, ਉਹਦੀ ਡਿਸਪਲਿਨਰੀ ਕਮੇਟੀ ਬਣਾ ਕੇ ਉਹਨੂੰ ਸ਼ੋ ਕਾਜ਼ ਨੋਟਿਸ ਭੇਜਿਆ ਗਿਆ ਤਾਂ ਕਿ ਉਹਨੂੰ ਇਸ ਨੌਕਰੀ ਤੋਂ ਟਰਮੀਨੇਟ ਕਰਤਾ ਜਾਏ। ਮਗਰ ਇਹ ਗੱਲ ਇਹਨਾਂ ਲੋਕਾਂ ਨੂੰ ਰਾਸ ਨਹੀਂ ਆਈ ਕਿ ਬਈ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਗਰ ਸਟੈਪ ਲਿਆ, ਉਹਨਾਂ ਨੂੰ ਇੱਕ ਮੌਕਾ ਮਿਲ ਗਿਆ ਕਿ ਅਸੀਂ ਗੁਰਦੁਆਰਿਆਂ ਨੂੰ ਭੰਡੀਏ। ਔਰ ਇੰਨਾ ਗੁਨਾਹ ਕੀਤਾ ਗਿਆ ਕਿ ਕੱਲ੍ਹ ਜਿਸ ਵਕਤ ਪ੍ਰੈਸ ਕਾਨਫਰੰਸ ਕਰਕੇ ਗੁਰਦੁਆਰਿਆਂ ਦੇ ਸਟਾਫ ਕੁਆਟਰਾਂ ਨੂੰ ਗੁਰੂ ਘਰ ਕਹਿਣਾ ਸ਼ੁਰੂ ਕਰਤਾ ਕਿ ਗੁਰੂ ਘਰ ਦੇ ਵਿੱਚ ਕੋਈ ਕਰਮ ਹੋਇਆ, ਜਿਸ ਤਰ੍ਹਾਂ ਗੁਰੂ ਸਾਹਿਬ ਦੇ ਦਰਬਾਰ ਹਾਲ ਦੇ ਵਿੱਚ ਕੋਈ ਕੰਮ ਹੋਇਆ ਹੈ। ਕੰਮ ਹੀ ਇੰਨਾ ਮਾੜਾ ਸੀ ਜਿਹੜਾ ਅਪਸ਼ਬਦ ਉਹਦੇ ਸ਼ਬਦ ਨਹੀਂ ਨੇ ਸਾਡੇ ਕੋਲ, ਮਗਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਉਹਨੂੰ ਫਰੇਮ ਕਰਨ ਦੀ ਕੋਸ਼ਿਸ਼ ਕੀਤੀ ਔਰ ਪ੍ਰਬੰਧਕਾਂ ਨੂੰ ਵਿੱਚ ਨਾਲ, ਔਰ ਉਸ ਤੋਂ ਬਾਅਦ ਉਹਦਾ ਜਿਹੜਾ ਸਾਥੀ ਹੈ, ਜਿਹਨੂੰ ਆਪ ਇਹਨਾਂ ਨੇ ਪਾਰਟੀ ਚੋਂ ਕੁਝ ਸਾਲ ਪਹਿਲੇ ਕੱਢਿਆ ਸੀ, ਮਨਜੀਤ ਸਿੰਘ ਜੀਕੇ, ਉਹ ਸ਼ੁਰੂ ਹੋ ਗਿਆ ਆ ਕੇ ਬੋਲਣਾ। ਸਾਨੂੰ ਇੰਨੀ ਹੈਰਾਨੀ ਹੁੰਦੀ ਹੈ ਕਿ ਛੱਜ ਤੇ ਬੋਲੇ ਛਾਨੀ ਕੀ ਬੋਲੇ। ਸਰਦਾਰ ਮਨਜੀਤ ਸਿੰਘ ਜੀਕੇ, 4 ਦਿਨ ਪਹਿਲੇ, ਹਾਲੇ ਪਿਛਲੇ ਹਫਤੇ ਦੀ ਗੱਲ ਹੈ, ਤੇਰੇ ਉੱਤੇ ਚਾਰਜ ਸ਼ੀਟਾਂ ਹੋਈਆਂ ਉਹਨਾਂ ਮਾਮਲਿਆਂ ਦੇ ਉੱਤੇ ਜਿਹੜੇ ਤੇਰੇ ਉੱਤੇ ਸਰਦਾਰ ਗੁਰਮੀਤ ਸਿੰਘ ਸ਼ੰਟੀ ਨੇ ਦੋਸ਼ ਲਾਏ, ਸਰਦਾਰ ਪਰਮਜੀਤ ਸਿੰਘ ਸਰਨੇ ਨੇ ਦੋਸ਼ ਲਾਏ ਹੈ, ਤੇਰੇ ਖਿਲਾਫ ਚਾਰਜ ਸ਼ੀਟਾਂ ਹੋਈਆਂ, ਤੇਰੇ ਕੋਲ ਉਹਦਾ ਜਵਾਬ ਦੇਣ ਵਾਸਤੇ ਤੇ ਸਮਾਂ ਨਹੀਂ ਮਿਲਿਆ। ਮਗਰ ਕਿਸ ਤਰੀਕੇ ਦੇ ਨਾਲ ਉਤਾਵਲਾ ਹੋ ਕੇ ਉੱਥੇ ਆ ਕੇ ਉਹਨੇ ਦਿੱਲੀ ਕਮੇਟੀ ਨੂੰ ਭੰਡਣ ਦੀ ਗੱਲ ਕੀਤੀ ਔਰ ਦਿੱਲੀ ਕਮੇਟੀ ਦੇ ਬਾਰੇ ਜਿਸ ਤਰੀਕੇ ਦੇ ਮੈਂਬਰ ਸਾਹਿਬਾਨ ਦੇ ਬਾਰੇ ਬੋਲਿਆ, ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਕਿਹੜੀ ਡੈਸਪਰੇਸ਼ਨ ਹੈ, ਕਿਹੜੀ ਇਹਨਾਂ ਨੂੰ ਭੁੱਖ ਪੈ ਗਈ ਹੈ ਕਿ ਆਪਣੀ ਗੁਰਦੁਆਰੇ ਦੀਆਂ ਗੱਦੀਆਂ ਤੇ ਆਉਣ ਵਾਸਤੇ ਇਹ ਕਿੰਨੇ ਕੁ ਲੈਵਲ ਤੱਕ ਜਾ ਸਕਦੇ ਨੇ ਕਿ ਅੱਜ ਇਹਨਾਂ ਅਦਾਰਿਆਂ ਨੂੰ ਬਦਨਾਮ ਕਰਨਾ ਸ਼ੁਰੂ ਕਰਤਾ। ਜਿਹੜੇ ਬੰਦੇ ਇਹਨਾਂ ਨੇ ਭੇਜੇ ਸੀ, ਮੈਂ ਉਹਨਾਂ ਦੀ ਚੰਦ ਮਿੰਟ ਦੀ ਤੁਹਾਨੂੰ CCTV footage ਦਿਖਾਉਂਦਾ ਕਿ ਕਿਸ ਤਰੀਕੇ ਦੇ ਨਾਲ ਗੁਰਦੁਆਰੇ ਦੇ ਵਿੱਚ ਆਉਂਦੇ ਨੰਗੀ ਤਲਵਾਰਾਂ ਲੈ ਕੇ, ਜਿਸ ਤਰੀਕੇ ਦੇ ਨਾਲ ਆ ਕੇ ਉਹਨਾਂ ਨੇ ਹੁੱਲੜਬਾਜੀ। ਕਮੇਟੀ ਦੇ ਪ੍ਰਧਾਨ ਦਾ ਕਮਰਾ, ਉਹ ਕਿਸੇ ਹਰਮੀਤ ਸਿੰਘ ਦਾ ਨਿੱਜੀ ਕਮਰਾ ਨਹੀਂ ਹੈ, ਉਹਦਾ ਕੋਈ ਡੈਕੋਰਮ ਹੁੰਦਾ ਗੁਰਦੁਆਰਾ ਸਾਹਿਬ ਦੇ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਦੇ ਕਮਰੇ ਦਾ, ਜਨਰਲ ਸਕੱਤਰ ਦੇ ਕਮਰੇ ਦੇ। ਉੱਥੇ ਵੀ ਜਾ ਕੇ ਉਹਨਾਂ ਨੇ ਹੁੱਲੜਬਾਜੀ ਕੀਤੀ ਔਰ ਹੁੱਲੜਬਾਜੀ ਕਰਨ ਤੋਂ ਬਾਅਦ ਬਾਹਰ ਨਿਕਲਦੇ ਹੀ ਸਰਦਾਰ ਪਰਮਜੀਤ ਸਿੰਘ ਸਰਨੇ ਨੂੰ ਫੋਨ ਕਰਕੇ ਕਹਿ ਰਹੇ ਕਿ ਜੀ ਅਸੀਂ ਕੰਮ ਕਰਤਾ। ਇਸ ਤੋਂ ਵਧੀਆ ਮੈਂ ਸਮਝਦਾ ਕਿ ਬਜਰ ਗੁਨਾਹ ਕੋਈ ਨਹੀਂ ਹੋ ਸਕਦਾ ਕਿ ਤੁਸੀਂ ਆਪਣੇ ਹੀ ਅਦਾਰਿਆਂ ਨੂੰ ਕਿਸ ਤਰੀਕੇ ਦੇ ਨਾਲ ਡਾਊਨ ਕਰ ਰਹੇ ਹੋ। ਪਹਿਲੇ ਆਪਾਂ ਵੀਡੀਓ ਦੇਖ ਲਈਏ। ਸੋ ਮੈਂ ਦੱਸਣਾ ਚਾਹੁੰਦਾ ਕਿ ਇਹ ਕਿਸ ਤਰੀਕੇ ਦੇ ਨਾਲ ਇੰਨੇ ਕੁ ਫਰਸਟ੍ਰੇਟਡ ਬੰਦੇ ਨੇ ਦੋਵੇਂ। ਸਰਦਾਰ ਮਨਜੀਤ ਸਿੰਘ ਜੀਕੇ ਉੱਥੇ ਪਹੁੰਚਣ ਤੋਂ ਬਾਅਦ ਉਹਨੇ ਲਗਾਤਾਰ ਕੋਸ਼ਿਸ਼ ਕੀਤੀ ਹੈ ਜੀ ਕਿ ਸਾਡੀ ਜਿਹੜੀ ਕਮੇਟੀ ਉਹਨੂੰ ਭੰਨਣ ਦੀ। ਪਰਸੋਂ ਇੱਕ ਵਾਕਿਆ ਜਿਹੜਾ ਗੁਰਦੁਆਰਾ ਨਰੋਜੀ ਨਗਰ ਦਾ ਹੋਇਆ, ਉਹਦੇ ਬਾਰੇ ਵੀ ਉਹਨੇ ਗੱਲ ਕੀਤੀ ਕਿ ਜੀ ਨਰੋਜੀ ਨਗਰ ਗੁਰਦੁਆਰੇ ਦੇ ਵਿੱਚ ਦਿੱਲੀ ਕਮੇਟੀ ਦੇ ਆਪਣੇ ਬੰਦੇ ਭੇਜ ਕੇ ਉਸ ਗੁਰਦੁਆਰੇ ਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਨਰੋਜੀ ਨਗਰ ਗੁਰਦੁਆਰਾ ਇੱਕ ਐਸੀ ਜਗ੍ਹਾ ਦੇ ਉੱਤੇ ਹੈ, ਪਾਲਿਕਾ ਭਵਨ ਜਿਹੜਾ ਮਾਰਗ ਹੈਗੀ ਹੈ ਹਯਾਤ ਹੋਟਲ ਦੇ ਸਾਹਮਣੇ, ਉੱਥੇ ਹੁਣ ਫਲੈਟ ਟੁੱਟਣ ਨਾਲ ਉੱਥੇ ਕੋਈ ਆਬਾਦੀ ਨਹੀਂ ਹੈ। ਉਹ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਗ੍ਰੰਥੀ ਸਿੰਘ ਰਹਿੰਦਾ ਸੀ, ਉਹਨੂੰ ਉੱਥੇ ਦੇ ਮੈਂਬਰ ਸਰਦਾਰ ਸਤਨਾਮ ਸਿੰਘ ਖੀਵਾ ਨੇ 6-8 ਮਹੀਨੇ ਤੋਂ ਰੱਖਿਆ ਹੋਇਆ, ਰੱਖਿਆ 1.5 ਸਾਲ ਤੋਂ ਹੋਇਆ ਸੀ, ਮਗਰ ਪਿਛਲੇ 5-6 ਮਹੀਨੇ ਤੋਂ ਉਹਦੇ ਨਾਲ ਖਟਪਟ ਸ਼ੁਰੂ ਹੋ ਗਈ। ਇਹਨਾਂ ਨੇ ਉੱਥੇ ਆਪਣੀ ਕਮੇਟੀ ਬਣਾਈ। ਸਰੋਜਨੀ ਨਗਰ ਦਾ ਕੋਈ ਕਮੇਟੀ ਦਾ ਮੈਂਬਰ ਉਹ 'ਚ ਨਹੀਂ ਪਾਇਆ, ਉੱਥੇ ਦਾ ਵਸਨੀਕ ਨਹੀਂ ਪਾਇਆ। 11 ਮੈਂਬਰਾਂ ਦੇ ਵਿੱਚ ਇੱਕ ਜਾਂ ਦੋ ਬੰਦੇ ਜਿਹੜੇ ਆਪਣੇ ਖਾਸ ਨੇ, ਉਹ ਉਸ ਏਰੀਆ ਦੇ ਪਾਏ। ਕੋਈ ਜਮਨਾ ਪਾਰ ਤੋਂ, ਕੋਈ ਜਸੋਲਾ ਤੋਂ, ਕੋਈ ਕਾਲਕਾ ਜੀ ਤੋਂ ਬੰਦੇ ਲਿਆ ਕੇ ਇਹਨਾਂ ਨੇ 11 ਮੈਂਬਰੀ ਕਮੇਟੀ ਬਣਾ ਕੇ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰਕੇ ਰੱਖਿਆ ਹੋਇਆ ਸੀ। ਜਦ ਉੱਥੇ ਦੀ ਸੰਗਤ ਨੂੰ ਪਤਾ ਚੱਲਿਆ ਕਿ ਬਈ ਚਲੋ ਗੁਰਦੁਆਰਾ ਦੇ ਕੰਮ ਤੇ ਤੁਸੀਂ ਕਰ ਨਹੀਂ ਰਹੇ, ਮਗਰ ਨਾਲ ਨਾਲ ਇਹ ਤੇ ਨਹੀਂ ਹੋ ਸਕਦਾ ਕਿ ਗੁਰੂ ਘਰ ਦੇ ਵਿੱਚ ਤੁਸੀਂ ਆਪਣੇ ਨਿੱਜੀ ਦਫ਼ਤਰ ਬਣਾ ਲਓ। ਔਰ ਉਹ ਦਫ਼ਤਰ ਵੀ ਸਰਦਾਰ ਮਨਜੀਤ ਸਿੰਘ ਜੀਕੇ ਦੇ ਕਹਿਣ ਦੇ ਉੱਤੇ ਬਣਾਇਆ ਜਾ ਰਿਹਾ ਸੀ, ਕਿਉਂਕਿ ਇਹਨਾਂ ਨੂੰ ਉੱਥੇ ਬਹਿਣ ਦਾ ਇੱਕ ਠਈਆ ਚਾਹੀਦਾ। ਔਰ ਇਸ ਕਰਕੇ ਜਿਸ ਵਕਤ ਉੱਥੇ ਦੀ ਸੰਗਤ ਨੇ ਸਾਨੂੰ ਬੋਲਿਆ, ਅਸੀਂ ਆਪਣੇ ਸਾਬਕਾ ਮੈਂਬਰ ਸਰਦਾਰ ਓਂਕਾਰ ਸਿੰਘ ਰਾਜਾ ਦੀ ਡਿਊਟੀ ਲਾਈ। ਉਹ ਉੱਥੇ ਦੀ ਸੰਗਤ ਦੇ ਨਾਲ ਮਿਲ ਕੇ ਜਦ ਜਾ ਕੇ ਗੱਲ ਕਰਨ ਲੱਗੇ ਤੇ ਉੱਥੇ ਪਤਾ ਚੱਲਿਆ ਕਿ ਜਿਹੜੇ ਗ੍ਰੰਥੀ ਨੂੰ ਇਹਨਾਂ ਨੇ ਇੱਥੋਂ ਜ਼ਬਰਦਸਤ ਭੇਜਤਾ ਸੀ, ਉਹ ਵਾਪਸ ਆ ਗਿਆ। ਔਰ ਉਹਨੇ ਰਿਪੋਰਟ ਲਿਖਾਈ ਥਾਣੇ ਦੇ ਵਿੱਚ ਕਿ ਰਾਤੀ ਮੈਨੂੰ ਇਹਨਾਂ ਨੇ ਜ਼ਬਰਦਸਤੀ ਇੱਥੋਂ ਕਿਡਨੈਪ ਕੀਤਾ। ਔਰ ਉਸ ਕਿਡਨੈਪਿੰਗ ਰਿਪੋਰਟ ਦੇ ਵਿੱਚ ਜਿਹੜਾ ਦੌਲਤ ਰਾਮ, ਜਿਹੜਾ ਸਰਦਾਰ ਮਨਜੀਤ ਸਿੰਘ ਜੀਕੇ ਦਾ ਰਾਈਟ ਹੈਂਡ, ਜਿਹੜਾ ਗੁਰੂ ਤੇਗ ਬਹਾਦਰ ਨਿਵਾਸ ਜਿਹੜਾ ਅੰਮ੍ਰਿਤਸਰ ਹੁੰਦਾ ਸੀ, ਉਹਦਾ ਇੰਚਾਰਜ ਬਣਾ ਕੇ 7-8 ਸਾਲ ਬਿਠਾਇਆ। ਉਹਦੇ ਵਿੱਚ ਉਹਨੇ ਸਤਨਾਮ ਖੀਵੇ ਦਾ ਨਾਮ ਲਿਆ ਔਰ ਇੱਕ ਬੰਦੇ ਹੋਰ ਦਾ ਨਾਮ ਲਿਆ ਜਿਹਨੂੰ ਅਸੀਂ ਨਹੀਂ ਜਾਣਦੇ। ਮਗਰ ਇਹਨਾਂ ਲੋਕਾਂ ਨੇ ਉਹਨੂੰ ਜ਼ਬਰਦਸਤੀ ਉੱਥੇ ਜੰਡਿਆਲੇ ਜਾ ਕੇ ਸੁੱਟਿਆ ਔਰ ਸੁੱਟਣ ਤੋਂ ਬਾਅਦ ਉਹਨੂੰ ਕਿਹਾ, ਜੇ ਖਬਰਦਾਰ ਜੇ ਦਿੱਲੀ ਵੱਲ ਤੁਸੀਂ ਮੂਵ ਕੀਤਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਰਿਪੋਰਟ ਜਿਹੜੀ ਹੈ ਉਸੀ ਸਰਦਾਰ ਤਰਸੇਮ ਸਿੰਘ ਗ੍ਰੰਥੀ ਨੇ ਥਾਣੇ ਦੇ ਵਿੱਚ ਜਮ੍ਹਾਂ ਕਰਾਈ। ਔਰ ਸਾਡੇ ਕੋਲ ਜਦ ਆਇਆ ਤੇ ਸਾਡੀ ਜ਼ਿੰਮੇਵਾਰੀ ਬਣਦੀ ਸੀ ਕਿ ਅਸੀਂ ਉੱਥੇ ਕਾਰਵਾਈ ਕਰੀਏ। ਔਰ ਕਾਰਵਾਈ ਦੇ ਨਾਲ ਨਾਲ ਅਸੀਂ ਡੀਸੀਪੀ ਜਿਹੜਾ ਉਸ ਇਲਾਕੇ ਦਾ ਲੱਗਦਾ ਹੈ, ਉਹਨੂੰ ਅਸੀਂ ਚਿੱਠੀ ਲਿਖ ਕੇ ਕਿਹਾ ਕਿ ਵੀ ਗੁਰੂ ਘਰਾਂ ਦੇ ਵਿੱਚ ਇਸ ਤਰ੍ਹਾਂ ਨਜਾਇਜ਼ ਅਗਰ ਕਬਜ਼ੇ ਕਰਨਗੇ ਔਰ ਇਹ ਲੋਕ ਉੱਥੇ ਬਦਮਾਸ਼ੀਆਂ ਦਿਖਾਣਗੇ ਤੇ ਕਦੀ ਬਰਦਾਸ਼ਤ ਨਹੀਂ ਕਰਾਂਗੇ। ਇਹ ਕੰਮ ਅਸੀਂ ਕੀਤਾ, ਅਸੀਂ ਰਿਪੋਰਟ ਵੀ ਲਿਖਵਾ ਰਹੇ ਹਾਂ, ਇਹ ਤਰਸੇਮ ਸਿੰਘ ਦੀ ਕੰਪਲੇਂਟ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਕਬਜ਼ਾ ਛੁਡਾਉਣ ਗਈ ਹੈ ਔਰ ਮਨਜੀਤ ਸਿੰਘ ਜੀਕੇ ਸ਼ਾਇਦ ਭੁੱਲ ਰਿਹਾ ਹੈ ਕਿ ਹੋ ਸਕਦਾ ਹੈ ਤੂੰ ਆਪਣੇ ਜਿਹੜੀਆਂ ਚੋਰੀਆਂ ਦੇ ਤੇਰੇ ਇਲਜ਼ਾਮ ਤੇਰੇ ਤੇ ਲਾਏ ਹੋਏ ਨੇ, ਉਹਨਾਂ ਤੇ ਤੂੰ ਬਚ ਰਿਹਾ, ਮਗਰ ਕਿਸੇ ਨੂੰ ਗੁਰੂ ਘਰ ਦੇ ਵਿੱਚ ਅਸੀਂ ਕਬਜ਼ੇ ਨਹੀਂ ਹੋਣ ਦਿਆਂਗੇ। ਅਸੀਂ, ਤੂੰ ਜਿੰਨਾ ਮਰਜ਼ੀ ਟਿੱਲ ਦਾ ਜ਼ੋਰ ਲਾ ਲੈ, ਅਸੀਂ ਇਹੋ ਜਿਹੇ ਨਜਾਇਜ਼ ਕਬਜ਼ੇ ਦਿੱਲੀ ਦੇ ਵਿੱਚ ਨਹੀਂ ਹੋਣ ਦਿਆਂਗੇ ਜਿੱਥੇ ਤੁਸੀਂ ਜਾ ਕੇ ਗੁਰਦੁਆਰਿਆਂ ਦੇ ਵਿੱਚ ਉਹਨਾਂ ਦੀਆਂ ਸੰਗਤਾਂ ਨੂੰ ਗੁੰਮਰਾਹ ਕਰਕੇ ਤੁਸੀਂ ਕਬਜ਼ੇ ਕਰੋ। ਦੂਜੀ ਗੱਲ, ਉਹਨੇ ਬੜੀ ਉਹ ਡੀਂਗਾਂ ਮਾਰਦੇ ਹੋਏ ਕਿਹਾ ਜੀ ਕਿ ਮੈਂ 73 ਕਰੋੜ ਰੁਪਈਆ ਆਪਣੇ ਟਾਈਮ ਤੇ ਛੱਡ ਗਿਆ ਸੀ। ਸਰਦਾਰ ਮਨਜੀਤ ਸਿੰਘ ਜੀਕੇ, ਤੁਹਾਡੇ ਮੂੰਹੋਂ ਇਹ ਗੱਲ ਬੜੀ ਸ਼ੋਭਾ ਨਹੀਂ ਦਿੰਦੀ। ਜੇ 73 ਕਰੋੜ ਛੋੜੋ, 73 ਲੱਖ ਵੀ ਹੁੰਦਾ ਤੇ ਸ਼ਾਇਦ ਤੁਸੀਂ ਉਹਦਾ ਵੀ ਖੁਰਦ-ਬੁਰਦ ਕਰਤਾ ਹੁੰਦਾ, ਕਿਉਂਕਿ ਤੁਹਾਡੇ ਬਾਰੇ ਸਰਨਾ ਸਾਹਿਬ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਚੰਗੀ ਤਰ੍ਹਾਂ ਜਾਣਦੇ ਆ। ਸੋ ਇਹ ਗੱਲ ਤੁਹਾਡੇ ਮੂੰਹੋਂ ਚੰਗੀ ਨਹੀਂ ਲੱਗਦੀ ਕਿ ਅਗਰ ਤੁਹਾਡੇ ਕੋਲ ਪੈਸੇ ਸੀ 2019 ਦੇ ਵਿੱਚ ਤੁਹਾਨੂੰ ਇੱਥੋਂ ਤੁਸੀਂ ਬਾਹਰ ਨਿਕਲੇ ਹੋ, 2016 ਦੇ 1 ਜਨਵਰੀ ਨੂੰ 7th pay commission ਲੱਗਿਆ। ਤੁਸੀਂ ਕਿਉਂ ਨਹੀਂ 7th pay commission ਚਾਲੂ ਕਰਕੇ ਗਏ? ਕਿਉਂ ਨਹੀਂ ਉਹਦਾ ਪੈਸਾ ਦੇਣਾ ਜਿਹੜਾ ਉਹਨਾਂ ਦੀ ਤਨਖਾਹ ਵਧੀ ਸੀ ਉਹ ਸ਼ੁਰੂ ਕੀਤੀ? ਔਰ 6th ਪੇ ਜਿਹੜਾ ਏਰੀਅਰ ਸੀ ਕਰੋੜਾਂ ਦੇ ਵਿੱਚ ਤਦ ਤੁਹਾਡਾ ਬੈਲੈਂਸ ਪਿਆ ਸੀ, ਤਦ ਕਿਉਂ ਨਹੀਂ ਦੇ ਕੇ ਗਏ? ਇਹ ਬੈਲੈਂਸ ਸ਼ੀਟਾਂ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਗਲਤ ਨਹੀਂ ਬੋਲ ਸਕਦੀਆਂ, ਝੂਠ ਨਹੀਂ ਬੋਲ ਸਕਦੀਆਂ, ਮਗਰ ਇੰਨਾ ਕੁ ਕੁਫਰ ਤੋਲੋ ਤਾਂ ਕਿ ਤੁਹਾਨੂੰ ਜਾ ਕੇ ਰੱਬ ਨੂੰ ਮੂੰਹ ਦਿਖਾਉਣ ਜੋਗੇ ਹੋਵੋ। ਜੋ ਹਾਲਾਤ ਤੁਹਾਡੇ ਬਣ ਚੁੱਕੇ ਨੇ, ਮੈਨੂੰ ਨਹੀਂ ਲੱਗਦਾ। ਔਰ ਇੱਕ ਇਹਨਾਂ ਨੇ ਹੋਰ, ਕਿਉਂਕਿ ਲਗਾਤਾਰ ਝੂਠ ਬੋਲੇ ਨੇ, ਮੈਂ ਹਰ ਗੱਲ ਦੇ ਜਿਹੜੀ ਮੇਰੇ ਕੋਲ ਮਿਸ ਹੋ ਜਾਏ ਤੁਸੀਂ ਇੱਕ ਸਵਾਲ ਪੁੱਛ ਵੀ ਲੈਣਾ। ਇੱਕ ਇਹਨੇ ਹੋਰ ਬੋਲਿਆ ਜੀ ਕਿ ਜਿੱਥੇ ਤਨਖਾਹਾਂ ਨਹੀਂ ਦੇ ਰਹੇ ਜੀ, ਗੁਰਦੁਆਰਾ ਕਮੇਟੀ ਦਾ ਜਿਹੜਾ ਪ੍ਰੋਵੀਡੈਂਟ ਫੰਡ ਵੀ ਕਈ ਸਾਲਾਂ ਤੋਂ ਰੋਕ ਕੇ ਬੈਠਾ ਹੋਇਆ ਹੈ। ਇਹ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹ ਮਾਰਚ ਤੱਕ ਦੇ ਪ੍ਰੋਵੀਡੈਂਟ ਫੰਡ, ਅਪ੍ਰੈਲ ਦਾ ਹੁਣ ਮਈ 'ਚ ਜਾਏਗਾ, ਹੁਣ ਪੇ ਹੋਏਗਾ। Up to date provident fund ਹੈ, ਕਿਸੇ ਸਟਾਫ ਦਾ ਨਹੀਂ ਰੁਕਿਆ ਹੋਇਆ। ਗੁਰਪੁਰਬਾਂ ਦੀ ਤਨਖਾਹ ਅਪ ਟੂ ਡੇਟ ਗਈ ਹੋਈ ਹੈ, ਤਨਖਾਹ ਨਹੀਂ, ਗੁਰਪੁਰਬਾਂ ਦੇ ਜਿਹੜੇ ਅਲਾਉਂਸਸ ਦਿੱਤੇ ਜਾਂਦੇ ਨੇ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ EMPLOYEE ਵੱਲੋਂ ਕੋਈ ਸ਼ਿਕਾਇਤ ਨਹੀਂ ਹੈ।
ਸਟਾਫ ਦੇ ਵਜ਼ੀਫੇ।
ਸਾਰੇ ਵਜ਼ੀਫੇ ਸਟਾਫ ਦੇ ਦਿੱਤੇ ਗਏ ਨੇ, ਸਾਰੀਆਂ ਪੈਨਸ਼ਨਾਂ ਚੱਲ ਰਹੀਆਂ, ਮਗਰ ਇਹਨਾਂ ਨੂੰ ਘਰ ਬੈਠੇ ਪਤਾ ਨਹੀਂ ਕਿਹੜੇ ਮੁੰਗੇਰੀ ਲਾਲ ਕੇ ਹਸੀਨ ਸੁਪਨੇ ਦੇਖਦੇ ਨੇ ਦੋਵੇਂ ਪਾਰਟਨਰ। ਮਗਰ ਇਹ ਜਿਸ ਤਰੀਕੇ ਦੇ ਨਾਲ ਇਹਨੇ ਹੁਣ ਇਹ ਝੂਠ ਬੋਲਿਆ, ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਕਦੀ ਵੀ ਕਿਸੇ ਦੇ ਪਰਿਵਾਰਾਂ ਤੇ ਨਹੀਂ ਜਾਂਦੇ, ਅਸੀਂ ਪਰਿਵਾਰਾਂ ਦੀ ਗੱਲ ਨਹੀਂ ਕਰਦੇ, ਮਗਰ ਤੁਸੀਂ ਅਨਾਪ ਸ਼ਨਾਪ ਬੋਲਦੇ ਰਹਿੰਦੇ ਹੋ। ਸਰਦਾਰ ਪਰਮਜੀਤ ਸਿੰਘ ਸਰਨੇ ਨੇ ਉਸ ਦਿਨ ਤੁਹਾਡੇ ਮੀਡੀਆ ਅੱਗੇ ਮੇਰੇ ਦਾਦੇ ਬਾਰੇ ਵੀ ਬੋਲਿਆ। ਮੈਂ ਸਰਦਾਰ ਪਰਮਜੀਤ ਸਿੰਘ ਸਰਨਾ ਕੋਲ ਪੁੱਛਣਾ ਚਾਹੁੰਦਾ ਕਿ ਤੁਹਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਜਿਹਨੂੰ ਤੁਸੀਂ ਦਿੱਲੀ ਦਾ ਜਿਹਨੂੰ ਪ੍ਰਧਾਨ ਬਣਾਇਆ, ਸਰਦਾਰ ਕਰਤਾਰ ਸਿੰਘ ਚਾਵਲਾ, ਕਰਤਾਰ ਸਿੰਘ ਹੀ ਹੈ ਨਾ ਨਾਮ? ਕਰਤਾਰ ਸਿੰਘ ਵਿੱਕੀ ਚਾਵਲਾ, ਦੋ ਦੋ FIR fraud ਦੀਆਂ, ਇੱਕ ਦਿੱਲੀ ਇੱਕ ਕਸ਼ਮੀਰ ਦੇ ਵਿੱਚ, ਦੋ ਦੋ FIR ਉਹਦੇ ਨਾਮ ਦੇ ਉੱਤੇ ਹੋ ਰੱਖੀ ਹੈ। ਤੁਸੀਂ ਅੱਜ ਤੱਕ ਕਦੀ ਸਵਾਲ ਤੇ ਨਹੀਂ ਪੁੱਛਿਆ ਕਿ ਕਰਤਾਰ ਸਿੰਘ ਚਾਵਲਾ ਜੀ, ਕਿ ਇਹ ਲੋਕਾਂ ਦੇ ਨਾਲ ਤੁਸੀਂ ਗਬਨ ਕਰ ਰਹੇ ਹੋ, ਇਹਦਾ ਜਵਾਬਦਾਰੀ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਕੋਰਟ ਤੋਂ ਸਰਦਾਰ ਕਰਤਾਰ ਸਿੰਘ ਚਾਵਲਾ ਦੇ ਹਿਸਾਬ ਕੁੰਵਰ ਸਿੰਘ ਆਨੰਦ, ਮੈਂ ਤੁਹਾਨੂੰ ਨਾਮ ਲੈ ਰਿਹਾ, ਕੁੰਵਰ ਸਿੰਘ ਆਨੰਦ ਸਨ ਆਫ ਉਪਿੰਦਰ ਸਿੰਘ, ਜਿਨ੍ਹਾਂ ਨੇ ਕੋਰਟ ਤੋਂ ਆਰਡਰ ਕਢਾਇਆ ਔਰ ਕੋਰਟ ਨੇ ਆਰਡਰ ਕਰਕੇ ਇਹ ਲਿਖਿਆ ਕਿ in view of the above that comes to the fore is that the commission of cognizable offences is disclosed and the application does not suffer any infirmity, and this court is left with no choice but to direct SHO concerned at Zakura to register the FIR under law which is being directed through the medium of this order. ਇਹ ਆਰਡਰ ਤੋਂ ਬਾਅਦ ਇਹ FIR ਹੁੰਦੀ ਹੈ।
ਇਹ ਕਰਤਾਰ ਸਿੰਘ ਚਾਵਲਾ ਦੇ ਖਿਲਾਫ ਤੁਸੀਂ ਇੰਨੇ ਦੁੱਧ ਦੇ ਧੁਲੇ ਬਣਨ ਦੀ ਕੋਸ਼ਿਸ਼ ਕਰਦੇ ਹੋ, ਮਗਰ ਤੁਹਾਡੇ ਪਾਰਟੀ ਦਾ ਪ੍ਰਧਾਨ, ਜਿਹੜੀ ਪਾਰਟੀ 25 ਸਾਲਾਂ ਤੋਂ ਤੁਸੀਂ ਨਾਲ ਚਲਾ ਰਹੇ ਹੋ ਔਰ ਅੱਜ ਜਿਹੜੇ ਅਕਾਲੀ ਦਲ ਦੇ ਲੀਡਰ ਹਨ ਉਹਨਾਂ ਨੂੰ ਤੁਸੀਂ ਧੋਖਾ ਦੇ ਰਹੇ ਹੋ, ਇਹ ਤੁਹਾਡਾ ਅਸਲੀ ਚਿਹਰਾ ਹੈ ਜਿਹਦੇ ਉੱਤੇ ਨਕਾਬ ਉਤਾਰਨਾ ਬੜਾ ਜ਼ਰੂਰੀ ਸੀ। ਸਰਦਾਰ ਮਨਜੀਤ ਸਿੰਘ ਜੀਕੇ, ਮੈਂ ਪਹਿਲੇ ਵੀ ਕਿਹਾ, ਜਿਸ ਵਕਤ ਮਰਜ਼ੀ ਮੇਰੇ ਨਾਲ ਡਿਬੇਟ ਤੇ ਆ ਜਾਣ, ਆਪਣੀ ਚੋਰੀਆਂ ਦੇ ਖੁਲਾਸੇ ਦੇ ਉੱਤੇ ਵੀ ਗੱਲ ਕਰ ਲੈਣ ਔਰ ਇਹ ਜਿਹੜੀ ਗੱਲਾਂ ਕਰਕੇ ਗਏ ਆ, 73 ਕਰੋੜ ਰੁਪਈਆ ਲੈ ਕੇ ਆ ਜਾਣ, ਕਿਹੜੇ ਸਕੂਲ 'ਚ ਪਿਆ ਸੀ, ਕਿਹੜੇ ਖਾਤਿਆਂ ਦੇ ਵਿੱਚ ਪਿਆ ਸੀ, ਮਗਰ ਸੰਗਤ ਨੂੰ ਗੁੰਮਰਾਹ ਨਾ ਕਰਨ। ਜਿਹੜਾ ਗੁੰਮਰਾਹ ਕਰਨਗੇ ਉਹਨੇ ਤੇਰੇ ਪਰਦੇ ਚੁੱਕਾਂਗੇ, ਉਹਨਾਂ ਦੱਸਾਂਗੇ ਲੋਕਾਂ ਦੇ ਵਿੱਚ ਕਿ ਕਿੰਨਾ ਕੁ ਵੱਡਾ ਤੂੰ ਫਰਾਡ ਹੈ ਔਰ ਕਿੰਨੀ ਵੱਡੀਆਂ ਗੁਰਦੁਆਰਾ ਕਮੇਟੀ ਦੇ ਵਿੱਚ ਤੁਸੀਂ ਜਿਹੜੇ ਆਪਣੇ ਟਾਈਮ ਦੇ ਵਿੱਚ ਜਿਹੜੀਆਂ ਗੁਰਦੁਆਰੇ ਦੀਆਂ ਗੋਲਕਾਂ ਔਰ ਜਾਇਦਾਦਾਂ ਖੁਰਦ ਫੁਰਦ ਕੀਤੀਆਂ। ਬਿਲਕੁਲ ਨਹੀਂ ਬਖਸ਼ਾਂਗੇ। ਤੁਹਾਡੇ ਵਰਗੇ ਬੰਦਿਆਂ ਨੂੰ ਸੰਗਤ ਦੇ ਅੱਗੇ ਐਕਸਪੋਜ਼ ਕਰਨਾ ਸਾਡੀ, ਮੈਂ ਸਮਝਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੀ ਸਭ ਤੋਂ ਵੱਡੀ ਡਿਊਟੀ ਬਣ ਗਈ ਅੱਜ ਕਿ ਤੁਹਾਡੇ ਵਰਗੇ ਚੋਰਾਂ ਨੂੰ, ਤੁਹਾਡੇ ਵਰਗੇ ਬੰਦਿਆਂ ਨੂੰ, ਜਿਨ੍ਹਾਂ ਨੇ ਗੁਰਦੁਆਰਾ ਕਮੇਟੀ ਨੂੰ ਦਾ ਕੱਖ ਨਹੀਂ ਛੱਡਿਆ, ਅਸੀਂ ਉਹਨਾਂ ਨੂੰ ਐਕਸਪੋਜ਼ ਕਰਕੇ ਰੱਖੀਏ, ਇਹ ਸਾਡੀ ਜ਼ਿੰਮੇਵਾਰੀ। ਸਵਾਲ ਜ਼ਰੂਰ ਕਰਨਾ ਮੀਡੀਆ ਦਾ ਔਰ ਮੈਂ ਪ੍ਰਿੰਟ ਮੀਡੀਆ ਦੇ ਵੀ ਭਰਾਵਾਂ ਨੂੰ ਜ਼ਰੂਰ ਬੋਲਾਂਗਾ ਕਿ ਇਹਨਾਂ ਦੀ ਕੱਲ ਤੁਸੀਂ ਖਬਰ ਛਾਪਦੇ ਹੋ, ਛਾਪਣ ਤੋਂ ਪਹਿਲਾਂ ਸਾਡੇ ਕੋਲ ਵੀ ਵਰਜਨ ਨਾਲੋਂ ਨਾਲ ਲੈ ਲਿਆ ਕਰੋ, ਕਿਉਂਕਿ ਉਹ ਤੋਂ ਤੁਹਾਡਾ ਤਾਂ ਕਾਰਨ ਕੁਝ ਹੋਰ ਹੈ, ਤੁਹਾਡਾ ਤਾਂ ਬਿੱਲ ਦਾ ਚੱਕਰ ਹੈ, ਖਬਰ ਦਾ ਥੋੜੀ ਸੀ। ਬਾਕੀ ਜਿਨ੍ਹਾਂ ਨੇ ਵੀ ਅੱਜ ਖਬਰਾਂ ਲਾਈਆਂ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਅੱਜ ਵਰਜਨ ਇਹੋ ਜਿਹਾ ਹੀ ਦੁਬਾਰਾ ਜਵਾਬ ਦੇਣਾ ਜੋ ਅਸੀਂ ਤੁਹਾਨੂੰ ਟਰਾਂਸਪੇਰੈਂਸੀ ਨਾਲ, और अगर किसी को क्लैरिटी नहीं है तो भी ले लीजिए। हाँ।
कालका साहब, मेरा सवाल ये है कि सरना साहब ने आपके ऊपर आरोप लगाया कि जब से ये कमेटी बनी है तो ऐसे काम लगातार हो रहे हैं दिल्ली कमेटी के अंदर। ये पहला मामला नहीं है, इससे पहले भी खुद दिल्ली कमेटी के मेंबरों का उन्होंने जिक्र किया है कि दिल्ली कमेटी के जो मेंबर हैं वो इसमें लिप्त है।
किस चीज़ के लिए? स्टाफ को मैं प्रवोक कर रहा हूं या मेरे मेंबर प्रवोक कर रहे हैं कि भाई जो तुम कुकर्म कर रहे हो ये गुरुद्वारा कमेटी के मेंबर कुकर्म कर रहे हैं या ये उनको प्रवोक कर रहे हैं कि तुम करो? सरना साहब का दिमाग हिल चुका है। ऐसे अगर किसी के ऊपर इल्ज़ाम लगाने से अगर उनको कोई ऐसी शोहरत मिल रही है तो उनको मुबारक हो, मगर कोई ऐसा गुरु घर का जो बंदा है या वजीर है, कोई ऐसे किसी में इन्वॉल्व नहीं हो सकता। और जिस स्टाफ ने काम किया उसके खिलाफ एक्शन हमने इमीडिएट लिया है। हमने उसको बचाने की कोशिश की होती, उसकी नौकरी बचाने की कोशिश की होती, उसका क्वार्टर बचाने की कोशिश की होती, विद इन नो टाइम, जिसे कहते हैं कि एक फ़ोन पे फ़ोन आया और दूसरे फ़ोन पे उसकी ड्यूटी बंद करके उसको क्वार्टर खाली करवा दिया गया और अगले दिन उसके ऊपर डिसिप्लिनरी कमेटी के एक्शन शुरू कर दिया गया। सो ये बातें सरना साहब को शोभा नहीं देती, क्योंकि कल का भी मेरे को पता चला कि वो जो वीडियो मीडिया के सामने दिखाने चाह रहे थे, कोई घर में जो धी बहन वाला बंदा होता है ना, वो ऐसी हरकतें नहीं करते। कल जो उन्होंने दफ्तर में अपने बैठ के की है।
दिल्ली कमेटी ने ये मामला छुपाने की कोशिश क्यों की थी?
कौन सा?
कौन सा मामला?
ਤੁਰੰਤ ਐਕਸ਼ਨ,
मैं दिल्ली गुरुद्वारा कमेटी का कोई एम्प्लॉय गलत काम करेगा, क्या मैं सवेरे उसको मीडिया में बुला के करूंगा या उसका एक्शन लूंगा? एक्शन तो मैंने आधे घंटे में लिया, उसको सस्पेंड भी कर दिया, उसका क्वार्टर भी खाली करा दिया, उसके ऊपर कानूनी कार्रवाई भी शुरू करवा दी। कानूनी मीन्स इंटरनल जो हमारी होती है, और उसको टर्मिनेट भी करें, क्योंकि उस दिन संडे था।
ਆਫਿਸ ਬੰਦ ਸੀ, ਫਿਰ ਵੀ ਅਸੀਂ
फिर भी हमने ये काम किया।
Harmeet Singh ਜੀ, ਤੁਸੀਂ ਗੱਲ ਕਰ ਰਹੇ ਹੋ, ਮਨਜੀਤ ਸਿੰਘ ਜੀਕੇ ਨੇ ਆਪਣੀ ਬਾਈਟ 'ਚ ਇੱਥੇ ਤੱਕ ਕਿਹਾ, ਪਿਛਲੇ 4 ਮਹੀਨੇ 'ਚ ਗੁਰਦੁਆਰਾ ਸੀਸਗੰਜ ਸਾਹਿਬ ਵਿੱਚ ਵੀ ਦੋ ਰੇਪ ਹੋਏ ਨੇ, ਜਿਹੜੀ ਤੁਹਾਡੀ ਕਮੇਟੀ ਤੁਸੀਂ ਨਾਨਕ ਪਿਓ ਦੀ ਗੱਲ ਕਰ ਰਹੇ ਹੋ।
ਉਹਨਾਂ ਨੂੰ ਪਤਾ ਹੋਣਾ, ਫਿਰ ਉਹੀ ਜਵਾਬ
ਦੇਖੋ, ਮੈਂ ਸਮਝਦਾ ਕਿ ਇੰਨਾ ਘਿਨੌਣਾ ਸ਼ਬਦ ਜਿਹੜਾ ਰੇਪ ਦੀ ਗੱਲ ਕਰਨ ਦਾ, ਮੂੰਹੋਂ ਕੱਢਣ ਤੋਂ ਪਹਿਲੇ ਚਾਰ ਵਾਰ ਮਨਜੀਤ ਸਿੰਘ ਨੂੰ ਸੋਚਣਾ ਚਾਹੀਦਾ ਹੈ ਕਿ ਕਿਸ ਬੱਚੀ ਦੇ ਨਾਲ ਅਗਰ ਕੋਈ ਇਹੋ ਜਿਹਾ ਕੰਮ ਹੋਇਆ ਹੈ, ਕਿਆ ਉਹ ਬੱਚੀ ਥਾਣੇ ਗਈ ਹੈ? ਉਹਨੇ ਕਿਸੇ ਨੂੰ ਕੰਪਲੇਂਟ ਕਰਾਈ ਹੈ? ਕੋਈ ਸਾਡੇ ਸਾਹਮਣੇ ਆਈ ਹੈ? ਆਪਣੇ ਘਰ ਬੈਠ ਕੇ ਜਿਹਦੇ ਮਰਜ਼ੀ ਉੱਤੇ ਬੋਲੀ ਜਾਓ ਕਿ ਇਹ ਕੰਮ ਹੋਏ ਨੇ ਜੀ। ਅਗਰ ਕੋਈ ਐਸੀ ਗੱਲ ਹੋਈ ਹੈ, ਕੋਈ ਵਾਰਦਾਤ ਹੋਈ ਹੈ, ਤੇ ਮੀਡੀਆ ਤਾਂ ਸਾਰਾ ਦਿਨ ਉੱਥੇ ਘੁੰਮ ਰਿਹਾ। ਔਰ ਇਹਨਾਂ ਦੇ ਪੇਡ EMPLOYEE ਜਿਹੜੇ ਨੇ, ਇਹ ਜਿਹੜੇ ਘੁੰਮਦੇ ਫਿਰਦੇ ਪਏ ਨੇ, ਜਿਨ੍ਹਾਂ ਨੇ ਹੁਣ ਇਹ ਹਰਕਤ ਕੀਤੀ ਹੈ, ਇਹ ਤੇ ਹਰ ਜਗ੍ਹਾ ਹੁੰਦੇ ਨੇ, ਇਹ ਭੇਜਦੇ ਨੇ। ਇਹ ਜਿਹੜੇ ਬੰਦੇ ਆਏ ਸੀ, ਅਸੀਂ ਇਹਨਾਂ ਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਦੋ ਬੰਦਿਆਂ ਨੂੰ, ਕਾਲੋ ਜੀ ਨੂੰ ਆਫਰ ਦਿੱਤੀ ਕਿ ਅਸੀਂ ਤੁਹਾਨੂੰ ਦੋ ਬੰਦਿਆਂ ਨੂੰ ਇੱਥੇ ਜ਼ਿੰਮੇਵਾਰੀ ਦਿੰਦੇ ਆ, ਜਾਓ, ਜਾ ਕੇ ਤੁਸੀਂ ਨਾਲ ਉਹ ਸਾਡੇ ਪ੍ਰਬੰਧ ਦੇ ਹਿੱਸਾ ਬਣੋ। ਉਹਨਾਂ ਨੇ ਉਸ ਗੱਲ ਨੂੰ ਘੁਮਾਤਾ ਕਿ ਜੀ ਸਾਨੂੰ 10 ਲੱਖ ਰੁਪਏ ਦੀ ਆਫਰ ਦਿੱਤੀ ਹੈ। ਅਰੇ ਭਾਈ, ਉਹਨੂੰ ਪ੍ਰਬੰਧ ਦਾ ਹਿੱਸਾ ਬਣਾਉਣ ਵਾਸਤੇ ਕਹਿ ਰਿਹਾ, ਤੈਨੂੰ ਜ਼ਿੰਮੇਵਾਰੀ, ਜੇ ਤੂੰ ਕੰਮ ਕਰ ਰਿਹਾ, ਤੈਨੂੰ ਵੋਲੰਟੀਅਰ ਸੇਵਾ ਨਹੀਂ ਕਰਦੇ, ਤੇ ਤੂੰ ਜਾ ਕੇ ਕਹਿ ਰਿਹਾ ਜੀ ਮੈਨੂੰ 10 ਲੱਖ ਰੁਪਏ ਦੀ ਆਫਰ ਦਿੱਤੀ ਹੈ। ਹੁਣ ਤੁਸੀਂ ਬੰਦੇ ਨੂੰ ਦੇਖੋ ਕਿ 10 ਲੱਖ ਰੁਪਏ ਵਾਲਾ ਕਿਹੜਾ ਬੰਦਾ ਹੋ ਸਕਦਾ ਹੈ।
ਕਾਲਕਾ ਸਾਹਿਬ, ਜੇ ਤਾਲਿਆਂ ਜੋ ਕੇਸ ਹੋਇਆ, ਇਹਦੇ ਚ ਵਿਕਟਮ ਜਿਹੜੀ ਹੈ, ਜਬਰ ਜਨਾਹ ਦੀ ਜੋ ਪੀੜਤ ਹੈ, ਉਹਦੇ ਵੱਲੋਂ ਕੋਈ ਮਾਮਲਾ ਦਰਜ ਹੋਇਆ?
ਦੇਖੋ, ਪਹਿਲੀ ਗੱਲ ਤੁਸੀਂ ਫਿਰ ਉਹੀ ਗੱਲ ਹੈ, ਇਹਦੇ ਚ ਪੀੜਤ ਨਹੀਂ ਹੈ, ਦੋਨਾਂ ਦੀ ਰਜ਼ਾਮੰਦੀ ਦੇ ਨਾਲ ਇਹ ਕੁਕਰਮ ਹੋ ਰਿਹਾ ਸੀ, ਦੋਨਾਂ ਦੇ ਉੱਤੇ ਐਕਸ਼ਨ ਹੋਇਆ। ਉਹ ਵੀ ਗੁਰਦੁਆਰਾ ਕਮੇਟੀ ਦੀ EMPLOYEE ਹੈ, ਸੇਵਾਦਾਰਨੀ, ਉਹਦਾ ਵੀ, ਉਹਨੂੰ ਉਹ ਕਿਉਂਕਿ ਰਹਿੰਦੀ ਨਹੀਂ ਸੀ, ਉਹਨੂੰ ਵੀ ਸਸਪੈਂਡ ਕੀਤਾ ਗਿਆ, ਉਹਨੂੰ ਵੀ ਬਾਹਰ ਕੱਢ ਰਹੇ ਆ। ਇਸ ਕਰਕੇ ਉਹਦੀ ਕੰਪਲੇਂਟ ਨਹੀਂ ਹੋ ਸਕਦੀ।
ਸਰ, ਜੋ ਨਿਹੰਗ ਸਿੰਘਾਂ ਦਾ ਇਹ ਡਿਮਾਂਡ ਹੈ, ਕਹਿੰਦੇ ਕਿ ਜਿਹੜੇ ਐਕਸ਼ਨਸ ਤਾਂ ਦਿੱਲੀ ਕਮੇਟੀ ਨੇ ਔਨ the spot ਲਏ ਹੈ, but they are not sufficient. ਉਹ ਕਹਿ ਰਹੇ ਕਿ ਸਾਨੂੰ ਵਾਅਦਾ ਕੀਤਾ ਗਿਆ ਸੀ।
ਦੇਖੋ, ਪਹਿਲੀ ਗੱਲ ਤੇ ਤੁਸੀਂ, ਮੈਂ ਤੁਹਾਡੇ ਕੋਲ ਮਾਫੀ ਚਾਹਾਂਗਾ।
ਉਹ ਕਹਿ ਰਹੇ ਕਿ ਅਸੀਂ, ਕਮੇਟੀ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਡਿਸਮਿਸ ਕਰਾਂਗੇ। ਔਰ ਦੂਸਰਾ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਸੀਗੀ, ਕਹਿੰਦੇ ਕਿਉਂਕਿ 299 ਦੇ ਉਹਨਾਂ ਨੇ ਐਕਟ ਦੀ ਡਿਮਾਂਡ ਕੀਤੀ ਹੈ ਕਿ ਸਿੱਖ ਸੰਗਤਾਂ ਦੀ ਧਾਰਮਿਕ ਭਾਵਨਾਵਾਂ ਤੇ ਠੇਸ
ਦੇਖੋ, ਮੈਂ ਪਹਿਲੀ ਗੱਲ ਤੇ ਤੁਹਾਡੇ ਤੋਂ ਮਾਫੀ ਚਾਹਾਂਗਾ ਕਿ ਹਰ ਬੰਦੇ ਨੂੰ ਆਪਾਂ ਨਿਹੰਗ ਸਿੰਘ ਨਾ ਕਹੀਏ। ਨਿਹੰਗ ਸਿੰਘ ਜਥੇਬੰਦੀਆਂ ਬੜੀਆਂ ਸਤਿਕਾਰਤ ਨੇ। ਜਿਹੜਾ ਬੰਦਾ ਬਾਣਾ ਪਾ ਕੇ ਇੱਥੇ ਨੰਗੀਆਂ ਤਲਵਾਰਾਂ ਲੈ ਕੇ ਗੁਰਦੁਆਰਾ ਕਮੇਟੀਆਂ 'ਚ ਘੁੰਮਣ ਵਾਲੇ ਨੇ, ਅਸੀਂ ਉਹਨਾਂ ਨੂੰ ਉਹਦਾ ਕੈਟੇਗਰੀ, ਅਗਰ ਉਹ ਕਿਸੇ ਜਥੇਬੰਦੀ ਨਾਲ ਰੱਖਦੇ ਨੇ ਤੇ ਆਪਣੇ ਵੱਡਿਆਂ ਨੂੰ ਲਿਆਉਣ, ਅਸੀਂ ਉਹਨਾਂ ਦੀ ਸੈਟੀਸਫੈਕਸ਼ਨ ਕਰਾ ਦਿਆਂਗੇ। ਮਗਰ ਤੁਸੀਂ ਕਹੋ ਜੀ ਕਿ ਮੈਂ ਤੇ ਗਾਟਾ ਲਾਹ ਦਿਆਂਗਾ, ਤੇ ਬਈ ਤੂੰ ਕਿਉਂ ਨਹੀਂ ਲਾਇਆ ਜੇ ਤੇਰੇ ਕੋਲ ਮੌਕਾ ਸੀ? ਗੱਲਾਂ ਕਰਨੀਆਂ ਬੜੀਆਂ ਔਖੀਆਂ, ਤੇਰੇ ਹੱਥ ਤੇ ਕਿਸੇ ਨੇ ਨਹੀਂ ਫੜੇ ਸੀ ਉਸ ਵਕਤ ਤੇ। ਗੁਰਦੁਆਰਾ ਕਮੇਟੀ ਦਾ ਕੋਈ ਉੱਥੇ ਮੈਂਬਰ ਨਹੀਂ ਸੀ, ਕੋਈ EMPLOYEE ਨਹੀਂ ਸੀ, ਤੂੰ ਇਕੱਲਾ ਹੈਗਾ ਸੀ, ਨਾਲ ਤੇਰੇ ਸਿੰਘ ਸੀ, ਫੜ ਕੇ ਉਹਦਾ ਗਾਟਾ ਲਾਹ ਦਿੰਦਾ, ਸਾਨੂੰ ਵੀ ਪਤਾ ਚੱਲਦਾ ਹਾਂ ਬਈ ਕੋਈ ਸੂਰਮਾ ਪੈਦਾ ਹੋਇਆ ਜਿਹਨੇ ਕੋਈ ਗਲਤ ਕੰਮ ਕਰਨ ਤੋਂ ਰੋਕਿਆ। ਸਿਰਫ ਤੇ ਸਿਰਫ ਤੁਹਾਡਾ ਮਕਸਦ ਦਿੱਲੀ ਕਮੇਟੀ ਨੂੰ ਭੰਡਣਾ ਸੀ, ਉਹਨਾਂ ਦੀ ਵੀਡੀਓ ਬਣਾ ਕੇ ਦਿੱਲੀ ਕਮੇਟੀ ਦੇ ਬਾਰੇ ਪ੍ਰੈਸ ਕਾਨਫਰੰਸਾਂ ਕਰਨੀਆਂ, ਔਰ ਕਰਨੀਆਂ ਕਿੱਥੇ?
ਕਮਾਲ ਹੋ ਗਈ! ਸ਼ਹੀਦਾਂ ਦੀ ਜਥੇਬੰਦੀ ਚਲਾਉਣ ਵਾਲੀ ਅਕਾਲੀ ਦਲ ਦੇ ਦਫ਼ਤਰ ਵਿੱਚ ਬਹਿ ਕੇ ਤੁਸੀਂ ਇਹਨਾਂ ਬੰਦਿਆਂ ਨੂੰ ਬੁਲਾ ਕੇ ਸਰਦਾਰ ਪਰਮਜੀਤ ਸਿੰਘ ਸਰਨਾ ਨਾਲ ਪ੍ਰੈਸ ਕਾਨਫਰੰਸ ਕਰ ਰਹੇ ਹੋ। ਇਸ ਤੋਂ ਘਟੀਆ ਮਿਜ਼ਾਰ, ਇਹੋ ਜਿਹਾ ਘਟੀਆ ਐਗਜ਼ਾਮਪਲ ਅੱਜ ਤੱਕ ਮੈਨੂੰ ਵੀ ਅੱਜ ਦੇਖਦੇ ਹੋਏ ਕਈ ਸਾਲ ਹੋ ਗਏ, ਮਗਰ 54 ਸਾਲ ਦੇ ਦਿੱਲੀ ਕਮੇਟੀ ਦੇ ਐਕਟ ਦੇ ਹਿਸਾਬ ਦੇ ਨਾਲ ਜਦ ਤੱਕ ਬਣੀ ਹੈ, ਇਹੋ ਜਿਹਾ ਘਟੀਆ ਕੰਮ ਕਿਸੇ ਨੇ ਨਹੀਂ ਕੀਤਾ ਜੋ ਕੱਲ ਪਰਮਜੀਤ ਸਿੰਘ ਸਰਨਾ ਨੇ ਕੀਤਾ।
ਨਹੀਂ, ਉਹ ਇਹ ਕਹਿ ਰਹੇ ਕਿ ਐਕਸ਼ਨ ਸਫੀਸ਼ੀਐਂਟ ਨਹੀਂ ਸੀ, ਇਸੇ ਕਰਕੇ 15 ਦਿਨ ਬਾਅਦ ਉਹਨਾਂ ਨੂੰ ਆਪੋਜੀਸ਼ਨ ਕੋਲ ਜਾਣਾ ਪਿਆ।
ਕਿਹੜਾ ਸਫੀਸ਼ੀਐਂਟ ਹੋਣਾ ਚਾਹੀਦਾ ਹੈ?
ਕਹਿੰਦੇ ਉਹ ਦਿੱਲੀ ਕਮੇਟੀ ਕੋਲ ਹੀ ਪਹਿਲੇ ਗਏ ਸੀ।
ਕਿਹੜਾ ਸਫੀਸ਼ੀਐਂਟ ਹੋਣਾ ਚਾਹੀਦਾ, ਤੁਸੀਂ ਦੱਸੋ।
ਉਹ ਕਹਿੰਦੇ ਕਿ ਡਿਸਮਿਸਲ ਦਾ ਸਾਨੂੰ ਵਾਅਦਾ ਕੀਤਾ ਗਿਆ ਸੀਗਾ।
ਬਈ ਡਿਸਮਿਸਲ ਕਰ ਰਹੇ ਆ, ਉਹਨੂੰ ਵਾਅਦੇ ਦਾ ਇੱਕ ਪ੍ਰੋਸੈਸ ਹੁੰਦਾ ਹੈ। ਅੱਜ ਮੈਂ ਉਹਦੇ ਕਹਿਣ ਨਾਲ ਡਿਸਮਿਸ ਕਰਦਾ, ਸਵੇਰੇ ਕੋਰਟ ਤੋਂ ਸਟੇ ਲਿਆਏਗਾ ਫਿਰ। ਹੁਣ ਸਾਰੀਆਂ ਗੱਲਾਂ ਮੈਂ ਕੈਮਰੇ ਤੇ ਬੋਲਾਂ, ਬਿਲਕੁਲ ਇਨਕੁਆਇਰੀ ਕਰ ਰਹੇ ਆ, ਇਨਕੁਆਇਰੀ ਦਾ ਪ੍ਰੋਸੈਸ ਹੋਏਗਾ, ਡਿਸਮਿਸ ਨਹੀਂ ਕਰਾਂਗੇ, ਟਰਮੀਨੇਟ ਕਰਾਂਗੇ। ਡਿਸਮਿਸਲ ਨਾਲ ਬੰਦਾ ਵਾਪਸ ਆਉਂਦਾ, ਟਰਮੀਨੇਟ ਨਹੀਂ ਆ ਸਕਦਾ, ਟਰਮੀਨੇਟ ਕਰਾਂਗੇ।
ਇਹਦੇ ਜਿਹੜੀ ਤੁਹਾਡੀ ਵੀਡੀਓ
ਇਹਦੀ ਇੱਕ ਮਿੰਟ, ਇੱਕ ਮਿੰਟ, ਇਹ ਦੱਸ ਦਿਓ ਜੀ ਕਿ ਜਿਹੜੀ ਟਰਮ ਅਸਤੀਫਾ ਲੈਂਦੇ ਤੇ ਡਿਸਮਿਸ ਕਰਦੇ ਤੇ ਉਹ ਗ੍ਰੈਚੁਇਟੀ ਲੈ ਜਾਂਦਾ।
ਕੀ? ਹਾਂ, ਹੁਣ
ਅਸੀਂ ਉਹਦੀ ਗ੍ਰੈਚੁਇਟੀ ਵੀ ਖਤਮ ਕਰਨੀ ਹੈ। ਕਬ ਦੱਸੋ।
ਉਸ EMPLOYEE ਨੇ ਅਗਲੇ ਦਿਨ ਆਪਣਾ ਅਸਤੀਫਾ ਦੇ ਦਿੱਤਾ, ਅਸੀਂ ਉਹਦਾ ਅਸਤੀਫਾ ਨਹੀਂ ਐਕਸੈਪਟ ਕੀਤਾ। ਅਗਰ ਉਹਦਾ ਅਸਤੀਫਾ ਐਕਸੈਪਟ ਕਰਦਾ ਤੇ ਬਾਕੀ EMPLOYEE ਨੂੰ ਮੈਸੇਜ ਨਹੀਂ ਜਾਂਦਾ। ਮੈਸੇਜ ਤਾਂ ਹੀ ਜਾਂਦਾ ਜਦ ਮੈਂ ਉਹਦੀ ਗ੍ਰੈਚੁਇਟੀ, ਉਹਦੇ ਜਿੰਨੇ ਵੀ ਫੰਡ ਬਣਦੇ ਨੇ, ਉਹ ਰੋਕ ਕੇ ਦੱਸਾਂ ਕਿ ਬਈ ਗੁਰੂ ਘਰ 'ਚ ਇਹੋ ਜਿਹਾ ਕੰਮ ਕਰੇਗਾ, ਭਾਵੇਂ ਤੇਰੀ 40 ਸਾਲ ਦੀ ਨੌਕਰੀ ਹੋ ਗਈ ਹੈ, ਮਗਰ ਤੈਨੂੰ ਇਹੋ ਜਿਹੇ ਕੰਮ ਦੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਅੱਛਾ, ਇੱਕ ਇਨਫੋਰਮੇਸ਼ਨ ਲੈਣੀ ਹੈ ਕਿ ਕੀ ਉਹਦਾ ਨਿੱਜੀ ਕੁਆਟਰ ਸੀਗਾ ਜਾਂ ਕਿਸੇ ਹੋਰ ਦਾ? ਮਤਲਬ
ਉਹਨੂੰ ਅਲਾਟ ਕੀਤਾ ਹੋਇਆ ਸੀ।
ਕੁਆਟਰ ਨਹੀਂ ਹੈਗਾ, ਕੁਆਟਰਾਂ ਦੇ ਨਾਲ ਸਾਰੇ ਸਾਂਝੇ ਹੁੰਦੇ ਨੇ, ਉਹ ਬੈਰਕਾਂ 'ਚ ਹੈਗਾ ਸੀ।
ਕਹਿਣ ਦਾ ਮਤਲਬ ਇਹਦੇ ਵਿੱਚ ਮਿਲੀ ਭਗਤ, ਜਿਸ ਤਰ੍ਹਾਂ ਕਿ ਤਾਲਾ ਲੱਗਾ, ਮਿਲੀ ਭਗਤ ਤੁਹਾਨੂੰ ਲੱਗਦਾ ਕਿ ਹੋਰ ਵੀ ਬੰਦਿਆਂ ਦੇ ਵਿੱਚ ਆ ਸਕਦੇ ਨੇ?
ਮੈਂ ਦੱਸ ਰਿਹਾ, ਬੈਰਕ ਹੈਗੀ ਆ, ਬੈਰਕਾਂ ਦੇ ਵਿੱਚ ਹੁੰਦੇ ਆ। ਜਦ ਕੋਈ ਬੰਦੇ ਦੂਜੇ ਨਾਲ ਦੇ ਡਿਊਟੀ ਤੇ ਗਏ ਹੋਏ ਨੇ, ਉਹਨਾਂ ਨੂੰ ਮਿਲੀ ਭਗਤ ਕਿਸ ਤਰ੍ਹਾਂ ਕਹਿ ਸਕਦੇ ਹੋ? ਖਾਲੀ ਜਗ੍ਹਾ ਦੇ ਉੱਤੇ ਕਿਸੇ ਨੇ ਬੁਲਾ ਲਿਆ।
ਨਹੀਂ, ਤਾਲਾ ਜਿਹੜਾ ਬਾਹਰੋਂ ਲਗਾਇਆ।
ਨਹੀਂ, ਤਾਲਾ ਨਹੀਂ ਲੱਗਾ, ਤਾਲਾ ਕਿਤੇ ਨਹੀਂ ਲੱਗਾ, ਅੰਦਰੋਂ ਬੰਦ ਹੈ, ਬਾਹਰੋਂ ਤਾਂ ਤਾਲਾ ਕੋਈ ਲੱਗਾ ਹੀ ਨਹੀਂ।
ਕਾਲਕਾ ਸਾਹਿਬ, ਤੁਹਾਡੇ ਆਸ ਸਾਰੇ ਪ੍ਰੋਸੈਸ ਦੇ ਵਿੱਚ ਤੁਹਾਡੀ ਟਾਸਕ ਫੋਰਸ ਨਜ਼ਰ ਨਹੀਂ ਆਈ, ਜਿਹੜੇ ਤੁਹਾਡੇ ਨਾਲ ਤੁਰੇ ਫਿਰਦੇ ਤਾਂ ਸੰਗਤ ਨੂੰ ਤਾਂ ਆਇਆ ਇੱਧਰ ਉੱਧਰ ਕਰਦੇ ਰਹਿੰਦੇ, ਇੱਥੇ ਹੈ ਨਹੀਂ।
ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਫ਼ਤਰ ਹੈ, ਟਾਸਕ ਫੋਰਸ ਦੀ ਜਿੱਥੇ ਲੋੜ ਹੋਏਗੀ ਉੱਥੇ ਦਿਖਾ ਵੀ ਦਿਆਂਗੇ।
ਨਹੀਂ, ਜਿਹੜੇ ਤੁਹਾਡੇ ਨਾਲ ਵਰਦੀਆਂ ਵਾਲੇ ਬੰਦੇ ਉਹ।
ਕਾਲਕਾ ਜੀ, ਰਿਜ਼ਾਈਨ ਸਿਰਫ ਬੰਦੇ ਨੇ ਦਿਆ ਜਾਂ ਲੇਡੀ ਨੇ ਵੀ ਦਿਆ?
ਇਹ ਵਰਦੀਆਂ ਵਾਲਿਆਂ ਦੇ ਉੱਤੇ ਸਵਾਲ ਪੁੱਛਣਾ ਤੁਸੀਂ। ਹਾਂਜੀ,
ਰਿਜ਼ਾਈਨ ਸਿਰਫ ਬੰਦੇ ਨੇ ਦਿਆ ਜਾਂ ਲੇਡੀ ਨੇ ਵੀ?
हमने जब
कर रहे हैं जी, डेज में वो जो फॉर्मल जो डिसमिसल का जो इंक्वायरी चल रही है, वो 10 दिन में एक इंक्वायरी कंप्लीट होकर बोथ are dismissed.
इसका डिसिप्लिनरी का एक सिस्टम होता है, उसको टर्मिनेट करने के लिए पहले उसको शो कॉज नोटिस दिया जाता है। शो कॉज नोटिस उसको सर्व किया, उसने उसको डेट दी गई, वो अभी तक नहीं आया। परसों इसका काम शुरू होगा। मैं आपको वो भी दिखा देता हूँ जो इंक्वायरी कमेटी बन चुकी है और इसके ऊपर डिसिप्लिनरी कमेटी का एक्शन शुरू हो चुका है। मगर ये इंटरनल इंक्वायरीज के ऊपर भी अगर हम मीडिया के ऊपर जाएंगे तो मुझे लगता है और आगे काम खराब होते हैं, इसका फ़ायदा नहीं होता। ये
ਸਰ, ਦਿੱਲੀ ਕਮੇਟੀ ਦੇ ਵਿਜੀਲੈਂਸ ਸੈੱਲ ਹੈਗਾ, ਵਿਜੀਲੈਂਸ ਸੈੱਲ ਦਾ ਤੁਹਾਨੂੰ ਲੱਗਦਾ ਫੇਲੀਅਰ ਹੈਗਾ?
मैं आपको पढ़ के भी बताता हूँ, ये सब्जेक्ट पढ़ाता हूँ। Inquiry proceeding against Sardar Balbir Singh under suspension, manager number फलाना फलाना, दिल्ली सिख गुरुद्वारा प्रबंधक कमेटी अगेंस्ट हिम। सरदार जो इंद्र मोहन सिंह जी हैं और हमारी जो मैडम है कवलदीप कौर, ये दोनों इसकी इंक्वायरी कर रहे हैं।